ਇੱਥੇ ਆਪਾਂ ਜੀ ਵੀਡੀਓਜ਼ ਵਗੈਰਾ ਬਣਾ ਲਈਆਂ। ਹੁਣ ਐਨਕਾਂ ਤੇ ਮੈਂ ਤਾਂ ਲਾਈਆਂ, ਸੋਹਣਾ ਲੱਗ ਰਿਹਾ। ਆ ਆ ਗਈ ਜੀ ਐਂਟਰੀ। ਸਾਹਮਣੇ ਮਾਰਾਟਾਈ ਬੀਚ ਦਾ ਬੜਾ ਹੀ ਸੋਹਣਾ ਵਿਊ ਦਿਖਦਾ ਪਿਆ ਆ। ਐਨਕਾਂ ਤੇ ਮੈਂ ਤਾਂ ਲਾਈਆਂ, ਸੋਹਣਾ ਲੱਗ ਰਿਹਾ।
ਦੱਸ ਦਿਓ ਨਾ ਕਿ ਐਨਕਾਂ ਨਾਲ ਮੈਨੂੰ ਥੋੜਾ ਜ਼ਿਆਦਾ ਸੋਹਣਾ ਲੱਗਦਾ।
ਉਦਾਂ ਮੈਂ ਸੋਹਣਾ ਨੀ ਲੱਗਦਾ ਨਾ।
ਕਿਉਂ?
ਇਦਾਂ ਹੀ ਕਹੀ ਜਾਵੇ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਅੱਜ ਦਾ ਸਾਡਾ ਪਲਾਨ ਹੈ ਜੀ, ਅਸੀਂ ਜਾ ਰਹੇ ਹਾਂ ਮਾਰਾਟਾਈ ਬੀਚ ਤੋਂ ਪਹਿਲਾਂ ਇੱਕ ਬੀਚ ਆਂਦਾ ਓਮਾਨਾ ਬੀਚ। ਘੱਟ ਲੋਕਾਂ ਨੂੰ ਪਤਾ ਹੋਊਗਾ, ਮੈਨੂੰ ਜਿੱਥੋਂ ਤੱਕ ਲੱਗਦਾ, because ਉੱਥੇ ਮੈਂ ਹੋਰ ਕਮਿਊਨਿਟੀ ਦੇ ਬੰਦੇ ਦੇਖੇ ਆ, ਮੈਂ ਦੋ ਤਿੰਨ ਵਾਰੀ ਜਾ ਆਇਆ, ਬਟ ਆਪਣੇ ਪੰਜਾਬੀ ਬੰਦੇ ਬਹੁਤ ਘੱਟ ਆਉਂਦੇ ਆ। ਸੋ ਮਾਰਾਟਾਈ ਬੀਚ ਦਾ ਮੋਸਟਲੀ ਸਾਰਿਆਂ ਨੂੰ ਪਤਾ ਆ। ਉਹ ਤੋਂ ਥੋੜਾ ਜਿਹਾ ਪਹਿਲਾਂ ਹੀ ਇੱਕ ਲੈਫਟ ਟਰਨ ਆਪਾਂ ਜਦੋਂ ਮੁੜ ਕੇ ਜਾਂਦੇ ਆ, ਉੱਥੇ ਬਹੁਤ ਹੀ ਸੋਹਣਾ ਬੀਚ ਆ ਤੇ ਬਹੁਤ ਹੀ ਸੋਹਣਾ ਵਿਊ ਆ। ਅਸੀਂ ਚਾਹ ਬਣਾ ਲਈ ਆ, ਨਾਲ ਸਾਡੇ ਕੋਲ ਅੱਜ ਕੜੀ ਬਣਾਈ ਸੀ, ਪਕੌੜੇ ਹੈਗੇ ਸੀ ਉਹਦੇ ਵੀ ਨਾਲ, ਆਪਾਂ ਪਕੌੜੇ ਚੱਕ ਲਏ ਆ। ਤੇ ਮੌਸਮ ਵੈਸੇ ਵਧੀਆ ਸੀ ਤੇ ਹੁਣ ਤੁਸੀਂ ਮੌਸਮ ਦੇਖ ਸਕਦੇ ਹੋ ਕਿ ਮੀਂਹ ਪੈ ਰਿਹਾ ਆ, ਬਟ ਪਲਾਨ ਕੈਨਸਲ ਨਹੀਂ ਕੀਤਾ ਗਿਆ ਕਿਉਂਕਿ ਤਿਆਰ ਹੋ ਗਏ ਸੀਗੇ। ਮੈਂ ਵੀ ਤਿਆਰ ਹੋ ਗਿਆ ਸੀ, ਇਹ ਵੀ ਹੋ ਗਈ ਤਿਆਰ। ਤੇ ਹੁਣ ਆਪਾਂ ਕਿਹਾ ਵੀ ਕਿਉਂ ਨਾ ਜਾ ਜਾਂਦੇ ਆ, ਦੇਖਦੇ ਆ ਸ਼ਾਇਦ ਉੱਥੇ ਜਾ ਕੇ ਆਪਣਾ ਮੀਂਹ ਸਾਥ ਦੇ ਦੇਵੇ, ਥੋੜੇ ਟਾਈਮ ਲਈ ਰੁਕ ਜਾਵੇ। ਜੇ ਨਹੀਂ ਰੁਕੂਗਾ ਫਿਰ ਗੱਡੀ ਤੇ ਹੈਗੀ ਆ, ਵਿੱਚ ਬਹਿ ਕੇ ਥੋੜਾ ਜਿਹਾ ਆਨੰਦ ਮਾਣ ਕੇ ਤੇ ਵਾਪਸ ਆ ਜਾਂਗੇ। ਤੇ ਜਾਣ ਤੋਂ ਪਹਿਲਾਂ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਹੋਰ ਗੱਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੁਹਾਨੂੰ ਇਸੇ ਤਰ੍ਹਾਂ ਇਦਾਂ ਦੇ ਵਲੌਗਸ ਹੋਰ ਦੇਖਣ ਨੂੰ ਮਿਲਦੇ ਰਹਿਣਗੇ। ਤੇ ਕੋਸ਼ਿਸ਼ ਕਰ ਰਹੇ ਹਾਂ ਕਿ YouTube ਤੇ ਥੋੜਾ ਜਿਹਾ ਹੋਰ ਕੰਟੀਨਿਊ ਜਲਦੀ ਜਲਦੀ ਵਲੌਗਸ ਪਾਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਚੱਲਦੇ ਹਾਂ ਜੀ ਆਪਾਂ ਹੁਣ ਸਫ਼ਰ ਤੇ, ਮਿਲਦੇ ਹਾਂ। ਮੌਸਮ ਤੁਸੀਂ ਦੇਖ ਹੀ ਸਕਦੇ ਆ ਵੀ ਮੀਂਹ ਨੇ ਪੂਰੀ ਅੱਤ ਚੱਕੀ ਆ। ਮੇ ਬੀ ਕਈ ਵਾਰੀ ਡਿਫਰੈਂਟ ਏਰੀਆ ਦੇ ਵਿੱਚ ਅਲੱਗ ਹੁੰਦਾ ਵੈਦਰ, ਜਾ ਕੇ ਦੇਖਦੇ ਆ, ਬਟ ਮੈਨੂੰ ਲੱਗਦਾ ਨਹੀਂ ਕਿਉਂਕਿ ਜਿੰਨਾ ਬੱਦਲ ਘੁਲਿਆ ਜਿਹਾ ਹੋਇਆ ਨਾ ਤੇ ਕਾਫੀ ਬਲੈਕ ਆਊਟ ਜਿਹਾ ਹੋਇਆ ਪਿਆ ਆ, ਦੇਖੋ। ਤੇ ਮੇ ਬੀ ਪਲਾਨ ਬਣ ਜੇ ਨਹਾ ਲਈਏ ਉੱਥੇ ਜਾ ਕੇ। ਠੀਕ ਹੈ।
ਆਹ ਸਾਡੇ ਡਿਪੂ ਦੀ ਬੱਸ ਆ ਰਹੀ ਆ ਸੱਤ ਤਿੰਨ ਨੌਂ।
ਦੱਸ ਦੋ ਬੱਸ ਆ ਗਈ।
ਇਹ ਜਿਹੜੀ ਬੱਸ ਲੰਘੀ ਆ, ਇਹ ਬੱਸ ਦਾ ਰੂਟ ਮੈਂ ਵੀ ਡਰਾਈਵ ਕਰਦਾ ਰਿਹਾ, ਬਟ ਹੁਣ ਮੈਨੂੰ ਫਿਕਸ ਰੋਸਟਰ ਮਿਲ ਗਿਆ, ਇਸ ਕਰਕੇ ਮੈਂ ਹੁਣ ਇਸ ਰੂਟ ਤੇ ਨਹੀਂ ਆਉਂਦਾ। ਉੱਦਾਂ ਨਹੀਂ ਤਾਂ ਵੀਕ 'ਚ ਇੱਕ ਦੋ ਵਾਰੀ ਗੇੜਾ ਵੱਜਦਾ ਰਹਿੰਦਾ ਸੀ। ਅੱਜ ਆਪਾਂ ਸਪੈਸ਼ਲੀ ਚੱਲੇ ਹਾਂ।
ਹੂੰ
ਅਸੀਂ ਜੀ ਪਹੁੰਚੇ ਹਾਂ ਵਿਟਫੋਰਡ ਵਿਲੇਜ। ਵੈਸੇ ਸਾਡੇ ਘਰ ਤੋਂ ਸਿਰਫ ਵੀਹ ਕੁ ਮਿੰਟ ਦਾ ਹੀ ਰਸਤਾ ਹੈ, ਵੀਹ ਪੱਚੀ ਮਿੰਟ ਦਾ ਰਸਤਾ ਨਾ, ਇੰਨਾ ਕੀ ਰਸਤਾ ਆ।
ਹੂੰ ਓਕੇ।
ਵਿਟਫੋਰਡ ਵਿਲੇਜ ਆ ਜੀ, ਛੋਟਾ ਜਿਹਾ ਰਸਤੇ 'ਚ ਆਉਂਦਾ, ਇੱਕ ਪਿੰਡ ਹੀ ਕਹਿ ਸਕਦੇ ਆ। ਤੇ ਆ ਇੱਥੇ ਨਾਲ ਛੋਟਾ ਜਿਹਾ ਇਹਨਾਂ ਦਾ ਪੋਸਟ ਆਫਿਸ ਆ, ਇੱਕ ਬੀਅਰ ਸ਼ਾਪ ਆ, ਆਹ ਗੈਸ ਸਟੇਸ਼ਨ ਆ ਜੀ ਇਹਨਾਂ ਦਾ, ਤੇ ਇੱਥੇ ਇੱਕ ਲੋਨ ਮੂਵਿੰਗ ਦੀ ਦੁਕਾਨ ਹੈਗੀ ਆ। ਬਾਕੀ ਆਬਾਦੀ ਇਹਦੀ ਮੈਂ ਹਜੇ ਦੇਖੀ ਨਹੀਂ, ਬਟ ਮੈਂ ਚੈੱਕ ਕਰੂੰਗਾ ਵੈਸੇ ਕਿੰਨੇ ਕੁ ਲੋਕੀ ਇੱਥੇ ਰਹਿੰਦੇ ਆ। ਉੱਦਾਂ ਅਸੀਂ ਇੱਕ ਦਿਨ ਇੱਥੇ ਵੀ ਆਏ ਸੀ, ਆਹ ਲੋਕੇਸ਼ਨ ਤੇ ਅਸੀਂ ਫੋਟੋਆਂ ਵਗੈਰਾ ਖਿੱਚ ਕੇ ਗਏ ਸੀ। ਇਹਨਾਂ ਦਾ ਪਾਰਕ ਜਿਹਾ ਬਣਿਆ, ਵਿਟਫੋਰਡ ਵਿਲੇਜ ਗਾਰਡਨ ਗ੍ਰੀਨ ਆ ਇਹ, ਇਹਨੂੰ ਕਹਿੰਦੇ ਗਾਰਡਨ ਹੀ ਆ ਇਹਨਾਂ ਦਾ। ਇੱਥੇ ਬੀਬੀ ਲਾਉਂਦੀ ਹੁੰਦੀ ਸਵੇਰੇ ਕਾਫੀ ਦਾ ਸਟਾਲ ਇਸ ਸਾਈਡ ਤੇ।
ਗਰਮੀਆਂ ਚ ਆਈਸਕ੍ਰੀਮ ਵੀ ਲਗਾਉਂਦੀ ਹੁੰਦੀ।
ਹਾਂ, ਆਈਸਕ੍ਰੀਮ ਵੀ ਲੱਗਦੀ ਹੁੰਦੀ ਇੱਥੇ। ਤੇ ਬਾਕੀ ਹੁਣ ਇੱਥੋਂ ਬਾਅਦ ਬਸ ਸਿੱਧਾ ਜਿਹੜਾ ਮੇਨ ਟਾਊਨ ਆਣਾ ਆ, ਟਾਊਨ ਮੇਨ ਹੁਣ ਮਾਰਾਟਾਈ ਆਉਣਾ ਆ ਸਿੱਧਾ।
ਹੂੰ
ਬੀਚਲੈਂਡਸ ਕਹਿ ਦਿੰਦੇ ਆ, ਪਹਿਲਾਂ ਬੀਚਲੈਂਡਸ ਆ ਜਾਂਦਾ, ਬੀਚਲੈਂਡਸ ਮਾਰਾਟਾਈ, ਮਾਰਾਟਾਈ ਬੀਚ ਆ, ਤੇ ਏਰੀਆ ਜਿਹੜਾ ਇੱਥੇ ਡਿਵੈਲਪ ਹੋਇਆ ਉਹਨੂੰ ਬੀਚਲੈਂਡਸ ਕਹਿ ਦਿੰਦੇ ਆ। ਅਸੀਂ ਥੋੜਾ ਜਿਹਾ ਉਸ ਤੋਂ ਉਰਾਂ ਹੀ ਆਪਾਂ ਉੱਥੇ ਤੁਹਾਨੂੰ ਜਾ ਕੇ ਕਰਾਉਂਦੇ ਆ ਬੀਚ ਦੇ ਦਰਸ਼ਨ। ਸਾਹਮਣੇ ਮਾਰਾਟਾਈ ਬੀਚ ਦਾ ਬੜਾ ਹੀ ਸੋਹਣਾ ਵਿਊ ਦਿਖਦਾ ਪਿਆ ਆ। ਇਹ ਸਾਰਾ ਸਮੁੰਦਰ ਇਕੱਠਾ ਆ। ਉੱਦਾਂ ਜਿਹੜੀਆਂ ਮੈਂ ਦੋ ਬੀਚਾਂ ਦੇ ਨਾਂ ਲੈ ਰਿਹਾ, ਓਮਾਨ ਤੇ ਮਾਰਾਟਾਈ, ਕੋਈ ਇਦਾਂ ਨਹੀਂ ਕਿ ਪਾਣੀ ਅਲੱਗ-ਅਲੱਗ ਆ, ਪੁਆਇੰਟਸ ਬਣੇ ਆ। ਇੱਕ ਅੱਗੇ ਜਾ ਕੇ ਜਿਹੜਾ ਪੁਆਇੰਟ ਬਣਿਆ ਉਹ ਮਾਰਾਟਾਈ ਬੀਚ ਆ, ਜਿਹੜਾ ਪਿੱਛੇ ਪੁਆਇੰਟ ਆ ਉਹ ਓਮਾਨ ਬੀਚ ਆ। ਬੋਰਡ ਵੀ ਲੱਗਿਆ ਆ ਗਿਆ, ਦੋ ਕਿਲੋਮੀਟਰ ਤੇ ਓਮਾਨ ਬੀਚ ਆ ਤੇ ਤਿੰਨ ਕਿਲੋਮੀਟਰ ਤੇ ਮਾਰਾਟਾਈ ਬੀਚ ਆ। ਆਪਾਂ ਜਿਹੜਾ ਓਮਾਨ ਬੀਚ ਵਾਲਾ ਲੈਫਟ ਆ ਉਹ ਟਰਨ ਕਰਕੇ ਉੱਥੇ ਬੜਾ ਹੀ ਸੋਹਣਾ ਬਹਿਣ ਦਾ ਪ੍ਰੋਗਰਾਮ ਜਿਹਾ ਬਣਾਇਆ ਹੋਇਆ ਉਹਨਾਂ ਨੇ, ਕੌਂਸਲ ਨੇ, ਤੇ ਨਾਲ ਉੱਥੇ ਝੂਲੇ ਵਗੈਰਾ ਵੀ ਲੱਗੇ ਆ, ਬੱਚਿਆਂ ਨੂੰ ਕਿਸੇ ਨੂੰ ਲੈ ਕੇ ਆਉਣਾ ਹੋਵੇ, ਬੜਾ ਸੋਹਣਾ ਸਪੌਟ ਆ ਉਹ। ਇਹ ਆਪਾਂ ਜੀ ਐਂਟਰ ਹੋ ਗਏ ਓਮਾਨਾ ਬੀਚ ਲਈ। ਮੇਨ ਰੋਡ ਤੋਂ ਆਪਾਂ ਲੈਫਟ ਟਰਨ ਲਈ ਆ ਤੇ ਐਂਟਰ ਹੋ ਗਏ, ਅੱਗੇ ਆ ਗਏ ਆ। ਸਾਹਮਣੇ ਜਿਹੜੀ ਸਾਈਡ ਹੈਗੀ ਆ ਓਮਾਨਾ ਬੀਚ ਦੀ ਸਾਈਡ ਹੀ ਆ। ਆਹ ਲੈਫਟ ਸਾਈਡ ਤੇ ਓਮਾਨਾ ਰੀਜਨਲ ਪਾਰਕ ਦਾ ਵੀ ਬੋਰਡ ਲੱਗਾ ਹੋਇਆ।
ਆਪਾਂ ਇੱਧਰ ਨਹੀਂ ਗਏ ਹਜੇ ਤੱਕ, ਬਟ ਸਾਹਮਣੇ ਵਾਲੀ ਸਾਈਡ ਗਏ ਆ। ਮੈਂ ਕਹਿੰਦਾ ਇੱਧਰ ਦੇਖ ਕੇ ਆਈਏ ਕੀ ਆ।
ਹੂੰ ਚਲੋ।
ਅਸੀਂ ਦੇਖਦੇ ਹਾਂ ਜੀ ਇੱਧਰ ਕੀ ਆ, ਤੇ ਤੁਸੀਂ ਵੀ ਸਾਡੇ ਨਾਲ ਦੇਖੋ, ਕਿਉਂਕਿ ਅਸੀਂ ਸਾਹਮਣੇ ਤਾਂ ਕਈ ਵਾਰੀ ਗਏ ਆ। ਇਹਦਾ ਟਾਈਮਿੰਗ ਵਗੈਰਾ ਲਿਖਿਆ ਹੋਣਾ ਚਾਹੀਦਾ ਕਿਤੇ। ਗੇਟ ਕਲੋਜ਼ਡ ਲਿਖਿਆ ਹੋਇਆ ਆ, nine P M to six A M summer, ਤੇ ਸੱਤ ਸੱਤ ਵਜੇ ਬੰਦ ਹੋਣਾ ਜੀ। ਨੋ ਚਾਰਕੋਲ ਬਾਰਬੀਕਿਊਜ਼, ਬਾਰਬੀਕਿਊ ਨਹੀਂ ਕਰ ਸਕਦੇ। ਡਰਿੰਕਿੰਗ ਵਾਟਰ ਦੀ ਟੈਪ ਲੱਗੀ ਹੋਈ ਆ। ਵਧੀਆ ਸੋਹਣਾ ਹੈ ਯਾਰ ਇਹ। ਇੱਧਰ ਨਹੀਂ ਆਪਾਂ ਆਏ ਨਾ, ਉੱਧਰ ਚੱਲ ਜੀਦਾ ਹਰ ਵਾਰੀ।
ਹੂੰ
ਸੱਤ ਪੀ ਐਮ ਸ਼ਾਰਪ ਤੇ ਗੇਟ ਕਲੋਜ਼ ਹੈ। ਆ ਵੀ ਪਾਰਕਿੰਗ ਹੈ ਜੀ ਇੱਕ, ਤੇ ਉੱਪਰੋਂ ਦੀ ਮੇਰਾ ਖਿਆਲ ਰਾਉਂਡ। ਓਕੇ, ਇੱਥੇ
ਚਲੋ।
ਅਜੇ ਤਾਂ ਆਪਾਂ ਜਿੱਦਾਂ ਹਾਈਟ ਤੇ ਜਾ ਰਹੇ ਆ, ਮੈਨੂੰ ਲੱਗਦਾ ਟੌਪ ਆ ਗਿਆ ਪਹਾੜ ਦਾ, ਜਿਹੜਾ ਨਾਲ ਪਹਾੜੀ ਜੀ ਬਣੀ ਹੋਈ ਆ। ਇੱਥੇ ਵੀ ਇਹਨਾਂ ਨੇ ਕੁਝ ਲਿਖਿਆ ਆ, ਕੀ ਸਿਸਟਮ ਆ? ਉਹ ਥੱਲੇ ਉਹ ਸੀਗੇ ਐਂਗਲ ਜੇ ਰੇਲਵੇ ਪਟਰੀ ਵਾਲੇ। ਉਹ ਗੱਡੀ ਇੱਕ ਸਾਹਮਣੇ ਵੀ ਲੱਗੀ ਆ ਤੇ ਬਹੁਤ ਵੱਡਾ ਇੱਧਰ ਵੀ ਸੀਟਿੰਗ ਵਾਸਤੇ ਬਣੀਆਂ ਹੋਈਆਂ ਆ।
ਉਹ ਕੀ ਕਾਹਦੇ ਵਾਸਤੇ?
ਵਧੀਆ ਚੀਜ਼ ਆ।
ਇੱਧਰ ਅਸੀਂ ਪਹਿਲਾਂ ਕਦੀ ਆਏ ਨਹੀਂ। ਉੱਥੇ ਵੀ ਝੂਲੇ ਹੈਗੇ ਦੇਖੋ।
ਇੱਥੇ ਵੀ ਝੂਲੇ ਲੱਗੇ ਆ ਜੀ ਬੱਚਿਆਂ ਵਾਸਤੇ, ਤੇ ਜੇ ਕਿਸੇ ਨੇ ਆਣਾ ਹੋਵੇ ਇੱਥੇ ਲੁਤਫ ਨਾਲ। ਤੇ ਇੱਕ ਸਾਹਮਣੇ ਵਿਊ ਹੈ ਬਹੁਤ ਸੋਹਣਾ, ਤੇ ਬਾਕੀ ਨਿਆਣੇ ਇੱਥੇ ਖੇਡ ਸਕਦੇ ਆ।
ਅੱਜ ਤੇ ਬਾਰਿਸ਼ ਕਰਕੇ, ਅੱਜ ਵੈਸੇ ਬਾਰਿਸ਼ ਕਰਕੇ ਨਹੀਂ ਹੋਣਗੇ ਬੱਚੇ।
ਡੌਗਸ ਅੰਦਰ ਅਲਾਉਡ ਨਹੀਂ ਹੈਗੇ ਇਹਦੇ, ਉਹਨਾਂ ਨੇ ਬੋਰਡ ਲਾਇਆ। ਹਾਂਜੀ, ਤੇ ਅੱਗੇ ਰਸਤਾ ਹੋਰ ਵੀ ਜਾ ਰਿਹਾ। ਆਪਾਂ ਵੀ ਫਸਟ ਟਾਈਮ ਆਏ ਇਸ ਸਾਈਡ ਤੇ। ਰਾਈਟ ਸਾਈਡ ਤੇ ਜਿਹੜਾ ਬੀਚ ਦਾ ਵਿਊ ਉਹ ਬਹੁਤ ਵਧੀਆ, ਉਹ ਵੀ ਉੱਥੇ ਕਾਫੀ ਵਾਰੀ ਆਪਾਂ ਆਏ ਹੋਏ ਪਹਿਲਾਂ ਵੀ। ਤੇ ਅੱਗੇ ਚਿਲਡਰਨ ਅਲਾਉਡ ਆ, ਰਨਰਸ, ਬਾਈਸਾਈਕਲ, ਗੱਡੀਆਂ ਅੱਗੇ ਅਲਾਉਡ ਨਹੀਂ ਮੇਰਾ ਖਿਆਲ। ਵਾਚ ਨਹੀਂ, ਗੱਡੀ ਅਲਾਉਡ ਹੋਣੀ ਆ, watch for ਲਿਖਿਆ ਉਹਨਾਂ ਨੇ।
Watch for children running bicycle.
But ਅੱਗੇ ਉਹ ਗੇਟ ਲੱਗਿਆ ਆ ਤੇ ਅੱਗੋਂ ਬੰਦ ਹੀ ਆ ਰੋਡ।
ਉਹ ਜ਼ੈਬਰਾ ਹੈ ਨਾ। ਹਾਂ ਹਮ ਹਮ
ਸੋ ਬੜਾ ਵਧੀਆ ਵਿਊ ਆ ਤੇ ਗ੍ਰੀਨਰੀ ਕਿੰਨੀ ਆ, ਬਹੁਤ ਸੋਹਣਾ ਲੱਗ ਰਿਹਾ। ਸ਼ਾਂਤ ਵੀ ਬੜਾ ਆ। ਕਿਸੇ ਨੇ ਕੋਈ ਵੀਡੀਓ ਸ਼ੂਟ ਕਰਨੀ ਹੋਵੇ
ਜਿੱਦਾਂ ਕਿ ਅਸੀਂ ਅੱਜ ਸਪੈਸ਼ਲ ਵੀਡੀਓ ਸ਼ੂਟ ਕਰਨ ਲਈ ਆਏ ਸੀ।
ਤੇ ਵਧੀਆ ਚੀਜ਼ ਆ, ਵਧੀਆ ਜਗ੍ਹਾ, ਸ਼ਾਂਤੀ ਜੀ ਆ, ਪੂਰਾ ਮਾਹੌਲ ਸੋਹਣਾ ਆ।
ਹੁਣ ਦੇਖਦੇ ਹਾਂ। ਹਮ
ਇੱਥੇ ਬਹਿਣਾ ਕਿ ਹੁਣ ਉੱਥੇ ਚੱਲੀਏ?
ਹਮ, ਇੱਥੇ ਵੀ ਅੱਛਾ ਲੱਗ ਰਿਹਾ।
ਸਾਹਮਣੇ ਬੱਦਲਾਂ ਦਾ ਜਿਹੜਾ ਵਿਊ ਹੈ, ਇਦਾਂ ਲੱਗ ਰਿਹਾ ਜਿੱਦਾਂ ਮੂਵੀਜ਼ 'ਚ ਦਿਖਾਉਂਦੇ ਨਾ ਵੀ ਉੱਪਰੋਂ ਐਨਰਜੀ ਆਈ ਥੱਲੇ ਤੇ ਲਾਈਟ ਆਈ, ਕੁਛ ਚਮਤਕਾਰ ਹੋਇਆ ਤੇ ਚਲ ਗਈ। ਮੂਵੀਜ਼ 'ਚ ਦਿਖਾਉਂਦੇ, ਸੇਮ ਉਦਾਂ ਲੱਗ ਰਿਹਾ। ਹੱਸ ਕੇ ਰਹੇ।
ਹਾਂ, ਮੈਂ ਉਹੀ।
ਇਹ ਜੀ ਬੱਚਿਆਂ ਦੇ ਖੇਡਣ ਲਈ ਬੜੀ ਵਧੀਆ ਜਗ੍ਹਾ ਬਣੀ ਹੋਈ ਹੈ ਇੱਥੇ। ਵਧੀਆ ਵੈਦਰ ਹੋਵੇ, ਸਨੀ ਡੇ ਹੋਵੇ, ਨਾਲ ਜਿਹੜੇ ਕਪਲ ਰਹਿੰਦੇ ਆ ਇੱਥੇ, ਨਿਆਣਿਆਂ ਨੂੰ ਲਿਆ ਕੇ ਖੇਡ ਸਕਦੇ ਆ, ਪਿਕਨਿਕ ਇੰਜੋਏ ਕਰ ਸਕਦੇ ਆ। ਬਾਕੀ ਹੁਣ ਵਿਊ ਬੜਾ ਸੋਹਣਾ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ ਬੱਦਲਾਂ ਦੇ ਵਿੱਚ ਔਰੇਂਜ ਜੀ ਸ਼ੇਡ, ਗ੍ਰੇ ਜੀ ਸ਼ੇਡ ਕਿੱਦਾਂ ਹੋਈ ਹੋਈ ਆ, ਕਿਉਂਕਿ ਸ਼ਾਮ ਜਿਹੇ ਦਾ ਟਾਈਮ ਹੋ ਗਿਆ। ਅਸੀਂ ਵੀ ਬਸ ਹੁਣ ਇੱਥੇ ਬੈਠਾਂਗੇ ਕੁਛ ਚਿਰ, ਚਾਹ ਪੀਂਦੇ ਆ ਜਿਹੜੀ ਨਾਲ ਲੈ ਕੇ ਆਏ ਸੀ। ਬੀਚ ਸਾਹਮਣੇ ਦਿਖ ਰਿਹਾ ਬੜਾ ਸੋਹਣਾ।
ਅੱਜ ਅਸੀਂ ਇਸ ਸਾਈਡ ਤੇ ਰੁਕ ਗਏ ਆ, ਦੇਖਦੇ ਹਾਂ, ਚੱਲਦੇ ਹਾਂ ਉਧਰ ਨੂੰ ਜਿੱਥੇ ਪਹਿਲਾਂ ਜਾਈਦਾ ਬੀਚ ਵਾਲੀ ਸਾਈਡ ਨੂੰ। ਜੇ ਹਨੇਰਾ ਹੋ ਗਿਆ ਫਿਰ ਤੇ ਨਹੀਂ ਦਿਖਾ ਪਾਵਾਂਗੇ ਉਹ ਵਿਊ, ਜੇ ਚਾਨਣ ਦੇ ਵਿੱਚ ਚਲੇ ਗਏ ਤੇ ਫਿਰ ਮਿਲਦੇ ਹਾਂ ਉੱਥੇ ਜਾ ਕੇ।
ਚਾਹ ਉੱਥੇ ਪੀ ਲਾਂਗੇ ਨਾਲੇ।
ਬਾਕੀ ਆਹ ਕੈਮਰਾ ਸਟੈਂਡ ਲੱਗਿਆ, ਫੋਟੋ ਸ਼ੂਟ ਹੋ ਰਿਹਾ ਸਾਡਾ ਇੱਥੇ। ਆਪਾਂ ਜੀ ਵੀਡੀਓਜ਼ ਵਗੈਰਾ ਬਣਾ ਲਈਆਂ, ਹੁਣ ਚਾਹ ਹਜੇ ਨਹੀਂ ਪੀਤੀ। ਹੁਣ ਚੱਲਦੇ ਆਂ ਦੂਸਰੇ ਪੁਆਇੰਟ ਤੇ, ਹਨਾ?
ਹੂੰ।
ਦੂਸਰੇ ਪੁਆਇੰਟ ਤੇ ਚੱਲਦੇ ਆਂ ਤੇ ਉੱਥੇ ਜਾ ਕੇ ਚਾਹ ਪੀਂਦੇ ਆਂ, ਨਾਲੇ ਤੁਹਾਨੂੰ ਦਿਖਾਉਂਦੇ ਆਂ ਜਿਹੜੇ ਪੁਆਇੰਟ ਤੇ ਆਪਾਂ
ਡੇਲੀ ਡੇਲੀ ਤੇ ਨਹੀਂ, ਜਦੋਂ ਵੀ ਆਈਦਾ ਉਦੋਂ ਜਾਈਦਾ।
ਡੇਲੀ ਨਹੀਂ, ਮਤਲਬ ਜਿੰਨੀ ਵਾਰੀ ਆਈਦਾ ਆਪਾਂ ਉੱਥੇ ਬਹੀਦਾ ਸੀਗਾ ਆ ਕੇ। ਇੱਥੋਂ ਆਪਾਂ ਤੁਰ ਪਏ ਆਂ। ਇਹ ਚੀਕਣ ਲੱਗ ਗਈ ਆ ਕਿ ਤੁਸੀਂ ਬੈਲਟ ਨਹੀਂ ਲਾਈ ਤੇ ਬੈਲਟ ਲਾ ਲਓ। ਵੈਸੇ ਤਾਂ ਆਪਾਂ ਅੰਦਰ ਹੀ ਜਾਣਾ ਆ ਦੂਸਰੇ ਪੁਆਇੰਟ ਤੇ, ਪਰ ਮੈਂ ਬੈਲਟ ਲਾ ਲੈਣਾ, ਲੋੜ ਨਹੀਂ ਹੈਗੀ ਉੱਦਾਂ ਇੱਥੇ। ਇਹ ਤਾਂ ਭਾਈ ਉਹੀ ਹੈ ਜਿਹੜਾ ਸਾਡੇ ਲਾਗੇ ਲੰਘ ਕੇ ਆਇਆ ਸੀ। ਆਣਾ ਅਸੀਂ ਚੱਕ ਲਿਆ ਸੀ ਨਾ।
ਹੂੰ।
ਸੋ ਬਸ ਬਿਲਕੁਲ ਹੀ ਸਾਹਮਣੇ ਹੀ ਦੂਸਰੀ ਸਾਈਡ ਤੇ ਆਹ ਪੁਆਇੰਟ ਸੀਗਾ।
ਹੂੰ।
ਅੰਦਰ ਤੁਹਾਨੂੰ ਮੈਂ ਦਿਖਾਇਆ ਝੂਲੇ ਲੱਗੇ ਹੋਏ ਆ, ਬੱਚਿਆਂ ਨਾਲ ਵੀ ਬੰਦਾ ਆ ਸਕਦਾ ਆ। ਦੂਸਰੀ ਸਾਈਡ ਤੇ ਬੀਚ ਜਿਹੜਾ, ਇੱਥੋਂ ਬੀਚ ਵਿਊ ਦੂਰ ਆ, ਉੱਥੇ ਬੀਚ ਤੁਹਾਡਾ ਨਾਲ ਬਰਾਬਰ ਆ ਜਾਂਦਾ ਆ। ਇੱਥੋਂ ਤੁਸੀਂ ਬਹਿ ਕੇ ਆਨੰਦ ਮਾਣ ਸਕਦੇ ਹੋ ਵਿਊ ਦਾ। ਉੱਥੇ ਜਾ ਕੇ ਤੁਸੀਂ ਐਕਚੁਅਲ ਦੇ ਵਿੱਚ ਪਾਣੀ 'ਚ ਪੈਰ ਪਾ ਸਕਦੇ ਹੋ। ਜੇ ਕੋਈ ਬੀਚ ਤੇ ਨਹਾਉਣ ਦਾ ਸ਼ੌਕੀਨ ਆ, ਉਹ ਨਹਾ ਸਕਦਾ ਆ। ਸੱਤ ਵਜੇ ਵਿੰਟਰ ਦੇ ਵਿੱਚ ਇਹ ਗੇਟ ਕਲੋਜ਼ ਹੋ ਜਾਂਦਾ ਜੀ ਤੇ ਨੌਂ ਵਜੇ ਸਮਰਸ ਦੇ ਵਿੱਚ। ਸੋ ਇਹਨਾਂ ਨੇ ਲਿਖਿਆ ਹੋਇਆ ਅੰਦਰ ਨੋਟਿਸ ਕਿ ਸ਼ਾਰਪ ਸੱਤ o'clock gate close ਹੋ ਜਾਂਦਾ। ਹੁਣ ਆਪਾਂ ਚੱਲੇ ਆ ਜੀ ਆ ਮੇਨ ਪੁਆਇੰਟ ਵੱਲ ਨੂੰ। ਇਹਨਾਂ ਨੇ ਐਂਟਰੀ ਦਿੱਤੀ ਹੈ, ਵਨ ਵੇ ਹੀ ਆ। ਇਹ ਵੀ ਗੇਟ ਕਲੋਜ਼ ਕਰ ਦਿੰਦੇ ਆ ਇਹ ਸੱਤ P M to seven A M winter ਦੇ ਵਿੱਚ ਸੱਤ ਵਜੇ ਇਹ ਵੀ ਗੇਟ ਕਲੋਜ਼ ਹੋ ਜਾਂਦਾ। ਬਟ ਆਪਾਂ ਦੂਸਰੀ ਸਾਈਡ ਤੋਂ ਲੰਘਣਾ, ਸੋ ਮੇਰੇ ਹਿਸਾਬ ਨਾਲ ਉਧਰਲੀ ਸਾਈਡ ਤੇ ਗੇਟ ਨਹੀਂ ਹੈਗਾ।
ਹੂੰ।
ਬਾਕੀ ਜੇ ਹੋਊਗਾ ਤੇ ਆਪਾਂ ਵੀਡੀਓ ਦੇ ਵਿੱਚ ਦੱਸ ਦਾਂਗੇ।
ਨਿਸ਼ਾਰ ਨਹੀਂ ਆ।
ਆ ਬੜਾ ਸੋਹਣਾ ਛੋਟਾ ਜਿਹਾ ਨਾ ਡਰਾਈਵੇ ਵਾਂਗੂ ਬਣਿਆ ਹੋਇਆ ਇੱਥੋਂ, ਤੇ ਬਸ ਵਨ ਵੇ ਸੜਕ, ਛੋਟੀ ਸੜਕ ਜਾਂਦੀ ਆ ਤੇ ਜਾ ਕੇ ਇਹ ਸਿੱਧੀ ਉੱਥੇ ਪਾਰਕਿੰਗ ਹੈਗੀ ਆ ਬੀਚ ਵਾਸਤੇ, ਨਾਲੇ ਉੱਥੇ ਪਬਲਿਕ ਵਾਸ਼ਰੂਮਸ ਵੀ ਹੈਗੇ ਇੱਕ ਕਾਰਨਰ ਤੇ। ਤੇ ਉਸ ਤੋਂ ਪਹਿਲਾਂ ਹੀ ਜਿੱਦਾਂ ਹੀ ਆਪਾਂ ਐਂਟਰ ਹੁੰਨੇ ਆ, ਉੱਥੇ ਇੱਥੇ ਵੀ ਝੂਲੇ ਲੱਗੇ ਹੋਏ ਆ। ਹੁਣ ਆਹ ਦੇਖੋ, ਬੀਚ ਆਪਣੇ ਬਿਲਕੁਲ ਨਾਲ ਹੀ ਆ ਗਈ, ਪੈਰਲਲ ਹੀ ਆ ਤੇ ਲੈਵਲ ਤੇ ਆ ਗਈ ਆ। ਤੁਸੀਂ ਚਾਹੁੰਦੇ ਆ ਵੀ ਪਾਣੀ 'ਚ ਪੈਰ ਪਾਉਣੇ ਆ ਤੇ ਜੀ ਸਦਕੇ ਪਾ ਸਕਦੇ ਆ।
ਅੱਜ ਤੇ ਪਾਣੀ ਵੀ ਬਹੁਤ ਆ ਨਾ।
ਅੱਜ ਪਾਣੀ ਵੀ ਵਧੀਆ ਲੱਗ ਰਿਹਾ, ਹਾਂ, ਸੋਹਣਾ ਲੱਗ ਰਿਹਾ, ਨਾਲੇ ਅੱਗੇ ਕਾਫੀ ਅੱਗੇ ਤੱਕ ਆਇਆ। ਲਾਸਟ ਟਾਈਮ ਆਪਾਂ ਆਏ ਸੀ, ਪਾਣੀ ਬਹੁਤ ਪਿੱਛੇ ਸੀਗਾ, ਅੱਜ ਤੇ ਬਹੁਤ ਕਲੋਜ਼ਲੀ ਪਾਣੀ ਲੱਗ ਗਿਆ ਹੋਇਆ।
ਹੂੰ।
ਆਹ ਮੈਨੂੰ ਬੜਾ ਵਧੀਆ ਲੱਗਦਾ ਵਿਊ ਇੱਥੋਂ ਵਾਕਵੇ ਦਾ।
ਹੂੰ।
ਆਹ ਸਾਹਮਣੇ ਇੱਥੇ ਜਿਹੜਾ ਮੈਂ ਤੁਹਾਨੂੰ ਕਹਿਣਾ ਸੀ, ਝੂਲੇ ਲੱਗੇ ਆ, ਪੀਂਘਾਂ ਲੱਗੀਆਂ ਆ, ਤੇ ਇਸ ਸਾਈਡ ਤੇ, ਲੈਫਟ ਸਾਈਡ ਤੇ ਬੀਚ, ਇਹਦੇ ਤੱਕ ਤੁਹਾਡਾ ਅਸੈਸ ਹੈਗਾ, ਬੀਚ ਅਸੈਸ ਸਾਰਾ ਹੈਗਾ। ਇੱਥੋਂ ਲੋਕੀ ਨਹਾਉਂਦੇ ਵੀ ਆ ਗਏ ਇੱਥੇ। ਆਹ ਪਾਰਕਿੰਗ ਆ, ਦੋ ਤਿੰਨ ਪਾਰਕਿੰਗਸ ਇੱਥੇ ਆ ਤੇ ਉਹ ਅੱਗੇ ਗੱਡੀ ਲੱਗੀ ਆ ਇੱਕ। ਬਾਕੀ ਜਿਹੜੀਆਂ ਰਿਮੇਨਿੰਗ ਪਾਰਕਿੰਗਸ ਉਹ ਪੇੜ ਦੇ ਪਿੱਛੇ, ਉੱਥੇ ਕਾਫੀ ਅੱਠ ਦਸ ਪਾਰਕਿੰਗਸ ਮੇ ਵੀ ਉੱਥੇ ਹੈਗੀਆਂ। ਆਪਾਂ ਮੇਰਾ ਖਿਆਲ ਇੱਥੇ ਲਾ ਲਈਏ ਨਾ ਗੱਡੀ।
ਹਾਂਜੀ, ਇੱਥੇ ਠੀਕ ਆ।
ਅਸੀਂ ਹਰ ਵਾਰੀ ਇੱਥੇ ਲਾਈਦੀ ਹੈ, ਸੋ ਆਪਣਾ ਇਹੀ ਫਿਕਸ ਅੱਡਾ ਆ। ਆਪਾਂ ਇੱਥੇ ਗੱਡੀ ਪਾਰਕ ਲਾ ਲਈ ਆ। ਹੁਣ ਉਤਰਦੇ ਆ, ਬੀਚ ਦਾ ਮਾਣਦੇ ਆ ਆਨੰਦ, ਨਾਲੇ ਪੀਂਦੇ ਆ ਚਾਹ। ਤੇ ਸਨਸੈਟ ਤੇ ਹੋ ਗਿਆ ਕਾਈਂਡ ਆਫ। ਅੱਜ ਵੈਦਰ ਕਲੀਅਰ ਨਹੀਂ ਸੀ, ਸੋ ਕਲੀਅਰਲੀ ਨਹੀਂ ਦੇਖ ਪਾਏ, ਬਟ it's okay. ਵਧੀਆ ਲੱਗ ਰਿਹਾ, ਸੋਹਣਾ ਲੱਗ ਰਿਹਾ।
ਹੁਣੇ
ਚਮਕਾ ਮਾਰਨੀ ਤੂੰ ਤੇ ਫਲੈਸ਼। ਚਾਹ ਦਾ ਲੁਤਫ ਹਨੇਰੇ ਦੇ ਵਿੱਚ।
ਇਹਨੇ ਪਛਾਣੀ ਨਹੀਂ ਜਾ ਰਹੀ।
ਸਿਮਰਨ, ਮਾਸਾ ਕੁ ਪਕੌੜੇ ਤੇ ਚਾਹ। ਸੋ ਹਨੇਰਾ ਹੋ ਗਿਆ, ਉਦਾਂ ਇੰਜੋਏ ਕਰ ਰਹੇ ਆ, ਵਧੀਆ ਲੱਗ ਰਿਹਾ ਵਿਊ। ਤੇ ਹੁਣ ਚਾਹ ਪੀਂਦੇ ਆ, ਖਾਂਦੇ ਆ ਪਕੌੜੇ, ਫਿਰ ਜਾਵਾਂਗੇ ਘਰੇ। ਅੱਜ ਦੇ ਵਲੌਗ ਨੂੰ ਇੱਥੇ ਹੀ ਕਰਾਂਗੇ ਐਂਡ। ਇਹ ਸੀਗਾ ਇੱਕ ਪੁਆਇੰਟ ਬੀਚ ਦਾ ਜਿਹੜਾ ਬਹੁਤ ਹੀ ਸੋਹਣਾ ਪੁਆਇੰਟ ਆ, ਜਿੱਥੇ ਮੋਸਟਲੀ ਆਉਂਦੇ ਰਹੀਦਾ ਅਸੀਂ ਘੁੰਮਣ। ਤੁਸੀਂ ਵੀ ਆਓ, ਕਰੋ ਇੰਜੋਏ ਤੇ ਘੁੰਮਦੇ ਫਿਰਦੇ ਰਿਹਾ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ ਤੇ ਇੱਕ ਅਗਲੇ ਵਲੌਗ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।